ਅੱਜ ਮੈਂ ਸਾਰੀ ਆਪਣੀ ਟੀਮ ਨਾਲ ਡਿਸਟ੍ਰਿਕਟ ਫਾਜ਼ਿਲਕਾ, ਅਸੀਂ ਇੱਥੇ ਅਬੋਹਰ ਆਏ ਹੋਏ ਹਾਂ ਸੀਡ ਫਾਰਮ ਦੇ। ਇੱਥੋਂ ਦੇ ਜਿਵੇਂ ਪੰਜਾਬ ਸਰਕਾਰ ਵੱਲੋਂ ਜਿਹੜੀ ਮੁਹਿੰਮ ਸ਼ੁਰੂ ਹੋਈ ਹੈ ਵਾਰ ਅਗੇਂਸਟ ਡਰੱਗਸ, ਉਹਦਾ ਅੱਜ ਆਗਾਜ਼ ਜਿਹੜਾ ਹੈਗਾ ਅਸੀਂ ਕੀਤਾ। ਇੱਥੋਂ ਦੇ ਬੋਹੜ ਸਿੰਘ ਨਾਮ ਦਾ ਸਮਗਲਰ, ਜਿਹੜਾ ਬਹੁਤ ਹੀ ਕਾਫੀ ਪੁਰਾਣੇ ਸਮੇਂ ਤੋਂ ਸਮਗਲਿੰਗ ਕਰ ਰਿਹਾ, ਘੱਟੋ ਘੱਟ 21 ਕੇਸ ਉਹਦੇ ਉੱਤੇ ਚੱਲ ਰਹੇ ਆ ਤੇ ਹੁਣ ਵੀ ਉਹ ਜਿਹੜਾ ਹੈਗਾ ਪਿੱਛੇ ਪਰਚਾ ਹੋ ਕੇ ਜੇਲ੍ਹ 'ਚ ਹੈਗਾ ਤੇ ਉਹਦੇ ਪਰਿਵਾਰ ਦੇ ਜਿਹੜੇ ਹੈਗੇ ਆ ਦੋ ਉਹਨਾਂ ਦੇ ਬੱਚੇ, ਉਹ ਵੀ ਜਿਹੜੇ ਹੈਗੇ ਆ ਇਸੇ ਵਿੱਚ ਲੱਗੇ ਹੋਏ ਨੇ। ਹੁਣ ਉਹਨਾਂ ਨਾਲ ਜਿਹੜਾ ਹੈਗਾ ਉਹਨਾਂ ਦਾ ਜਿਹੜਾ ਹੈਗਾ ਇੱਥੋਂ ਦਾ ਉਹਨਾਂ ਨੇ ਆਪਣੇ ਜਿਹੜੇ ਹੈਗੇ ਆ ਨਸ਼ੇ ਵੇਚ ਕੇ ਪੰਜਾਬ ਦੀ ਜਵਾਨੀ ਖਰਾਬ ਕਰ ਰਹੇ ਆ ਤੇ ਅੱਜ ਜਿਹੜਾ ਹੈਗਾ ਅਸੀਂ ਬਕਾਇਦਾ ਆਰਡਰ ਲੈ ਕੇ ਸਰਕਾਰ ਤੋਂ ਜਿਹੜਾ ਹੈਗਾ ਉਹਨਾਂ ਦਾ ਘਰ ਜਿਹੜਾ ਹੈਗਾ ਉਹ ਢੁਆਇਆ ਜਾ ਰਿਹਾ। ਇਹ ਮੁਹਿੰਮ ਜਿਹੜੀ ਸਾਰੇ ਪੰਜਾਬ 'ਚ ਚੱਲ ਰਹੀ ਹੈ ਤੇ ਇਸੇ ਤਰ੍ਹਾਂ ਹੀ ਅਸੀਂ ਵੀ ਜਿਹੜਾ ਹੈਗਾ ਇਹ ਅੱਜ ਇੱਥੇ ਅਬੋਹਰ ਸਾਰੀ ਟੀਮ ਨਾਲ ਮਿਲ ਕੇ ਜਿਹੜਾ ਅਸੀਂ ਬੁਲਡੋਜ਼ਰ ਚਲਾ ਕੇ ਜਿਹੜਾ ਹੈਗਾ ਉਹਦਾ ਘਰ ਨੂੰ ਢੁਆਇਆ ਗਿਆ ਹੈ, ਜਿਹੜਾ ਕਿ ਇਲੀਗਲ ਤੇ ਇਹੋ ਜਿਹੀ ਮਾੜੀ ਕਮਾਈ ਦਾ ਬਣਿਆ ਹੋਇਆ ਹੈ। ਸੋ ਬਾਕੀ ਅੱਗੇ ਤੋਂ ਵੀ ਅਸੀਂ ਇਹੀ ਜਿਹੜੀ ਸਾਡਾ ਜਾਰੀ ਰਹੂਗਾ। ਜਿਹੜੇ ਵੀ ਸਮਗਲਰਸ ਹੈਗੇ ਆ, ਚਾਹੇ ਉਹ ਜਿਹੜੇ ਖਾਸ ਕਰ ਜਿਹੜੇ ਵੱਡੇ ਸਮਗਲਰ ਨੇ, ਕੋਰੀਅਰ ਨੇ, ਜਿਨ੍ਹਾਂ ਨੇ ਕਾਫੀ ਇੱਥੇ ਜਿਹੜਾ ਪਰੇਸ਼ਾਨ ਕੀਤਾ ਹੋਇਆ, ਤੇ ਸਾਰੇ ਜਿਹੜੇ ਸਾਡੇ ਸਰਪੰਚ, ਪੰਚ ਸਾਹਿਬਾਨ, ਸਾਰੇ ਲੋਕ ਜਿਹੜੇ ਹੈ ਇਕੱਠੇ ਆ ਕੇ ਹੋ ਕੇ ਇਸ ਚੀਜ਼ ਦਾ ਸਾਥ ਦੇ ਰਹੇ ਆ। ਇਹ ਬੜੀ ਖੁਸ਼ੀ ਦੀ ਗੱਲ ਹੈ ਕਿ ਸਾਰੇ ਮਿਲ ਜੁਲ ਕੇ ਜਿਹੜਾ ਹੈਗਾ ਆਪਾਂ ਜਿਹੜਾ ਇਹ ਆਗਾਜ਼ ਕੀਤਾ, ਇਹਨੂੰ ਜਿਹੜਾ ਹੈਗਾ ਨਸ਼ੇ ਨੂੰ ਜੜ੍ਹ ਤੋਂ ਖਤਮ ਕਰਾਂਗੇ। ਜੈ ਹਿੰਦ।